ਦੋਸਤੋ, ਹੁਣੇ-ਹੁਣੇ ਖਬਰ ਆਈ ਆ ਕਿ ਜਿਹੜਾ ਅ, ਪੰਜਾਬ ਸਰਵਿਸ ਸਿਲੈਕਸ਼ਨ ਬੋਰਡ ਨੇ ਇਮਤਿਹਾਨ ਲਏ ਸੀ ਜੂਨੀਅਰ ਇੰਜੀਨੀਅਰਸ ਦੇ, ਸਿਵਲਸ ਦੇ ਅਤੇ ਦੂਸਰਿਆਂ ਦੇ, ਇਹ ਸ਼ਾਇਦ ਦੋ ਹਜ਼ਾਰ ਤੇਈ ਵਿੱਚ ਇਮਤਿਹਾਨ ਹੋਏ ਸੀਗੇ, ਲੇਕਿਨ ਉਹਦਾ ਰਿਜ਼ਲਟ ਹੁਣੇ ਛਾਇਆ ਹੋਇਆ ਵਾ। ਅ, ਉਹ ਲਿਸਟ ਪੂਰੀ ਡਾਟਾ ਜਿਹੜਾ ਆਇਆ, ਤਕਰੀਬਨ ਬਤਾਲੀ ਸੌ ਕੁਝ ਕੈਂਡੀਡੇਟਸ ਦੀ ਲਿਸਟ ਜਿਹੜੀ ਮੇਰੇ ਕੋਲ ਪਹੁੰਚੀ ਆ, ਰੱਖੇ ਗਏ ਨੇ ਉਹਨਾਂ ਵਿੱਚੋਂ ਇੱਕ ਸੌ ਇਕਾਹਠ, ਲੇਕਿਨ ਸ਼ੋਰ ਇਹ ਮਚਿਆ ਵਾ, ਬਹੁਤ ਸਾਰੇ ਕੈਂਡੀਡੇਟਸ ਨੇ ਧੜਾ ਧੜ ਹੁਣੇ WhatsApp ਕਾਲਸ, ਮੈਸੇजेस ਮੈਨੂੰ ਭੇਜੀਆਂ, ਡਾਟਾ ਸਾਰਾ ਭੇਜਿਆ, ਰਿਜ਼ਲਟ ਸ਼ੀਟਸ ਭੇਜੀਆਂ, ਮਾਰਕ ਸ਼ੀਟਸ ਭੇਜੀਆਂ। ਉਹਨਾਂ ਨੇ ਕਿਹਾ ਜੀ ਕਿ ਇਹ ਜਿਹੜਾ ਪੇਪਰ ਹੈਗਾ ਵਾ, ਇਹ ਲੀਕ ਕੀਤਾ ਗਿਆ ਹਰਿਆਣੇ ਦੇ ਕੈਂਡੀਡੇਟਸ ਵਾਸਤੇ ਵਿਸ਼ੇਸ਼ ਤੌਰ ਦੇ ਉੱਤੇ, ਔਰ ਉਹਨਾਂ ਨੂੰ ਐ ਲੱਗ ਰਿਹਾ ਵਾ ਕਿ ਜਿਹੜੇ ਟੌਪਰਸ ਆਏ ਨੇ ਸਾਰੇ ਇਸ ਇੱਕ ਸੌ ਇਕਾਹਠ ਦੀ ਲਿਸਟ ਵਿੱਚ ਜੂਨੀਅਰ ਇੰਜੀਨੀਅਰਸ ਦੇ, ਇਹ ਸਾਰੇ ਗੈਰ ਪੰਜਾਬੀ ਨੇ, ਨਾਨ ਪੰਜਾਬੀ ਨੇ, ਹਰਿਆਣੇ ਦੇ ਰਹਿਣ ਵਾਲੇ ਨੇ ਔਰ ਬਾਹਰ ਦੇ ਕੈਂਡੀਡੇਟਸ ਨੇ। ਤੇ ਫਿਰ ਜਿਹੜੇ ਸਾਡੇ ਪੰਜਾਬ ਦੇ ਵਿੱਚ ਰੋਜ਼ ਸ਼ੋਰ ਮੱਚਦਾ ਕਿ ਪੰਜਾਬੀ ਜਿਹੜੇ ਨੌਜਵਾਨ ਨੇ ਉਹ ਹਤਾਸ਼ ਨੇ, ਨਿਰਾਸ਼ ਨੇ, ਉਹ ਆਪਣਾ ਪੰਜਾਬ ਛੱਡ ਕੇ ਕੈਨੇਡਾ ਜਾ ਰਹੇ ਨੇ, ਕੋਈ ਕਿਤੇ ਜਾ ਰਿਹਾ, ਕੋਈ ਵਿਦੇਸ਼ਾਂ 'ਚ ਜਾ ਰਹੇ ਨੇ, ਤੇ ਸਾਡਾ ਚੀਫ ਮਿਨਿਸਟਰ ਰੋਜ਼ ਕਹਿੰਦਾ ਕਿ ਮੈਂ ਰਿਵਰਸ ਮਾਈਗ੍ਰੇਸ਼ਨ ਕਰਨੀ ਆ, ਮੈਂ ਜਿਹੜੇ ਬਾਹਰ ਸੈਟਲ ਹੋਏ ਨੇ ਉਹਨਾਂ ਨੂੰ ਵਾਪਸ ਲੈ ਕੇ ਆਉਂਗਾ। ਉਹ ਕਿਸ ਉਹ ਤਾਈਓ ਆਉਣਗੇ ਜੇ ਸਾਡੀ ਪੰਜਾਬ ਦੀਆਂ ਟੋਟਲ ਨੌਕਰੀਆਂ ਜਿਹੜੀਆਂ ਨੇ ਉਹਦੇ 'ਚ ਇੱਕ ਕਲੌਜ਼ ਪਾਇਆ ਜਾਵੇ ਕਿ ਜਿਹੜੀ ਪੰਜਾਬ ਦੇ ਵਿੱਚ ਕੋਈ ਵੀ ਜੌਬ ਅਪਲਾਈ ਕਰੇਗਾ, ਉਹ ਸਿਰਫ ਪੰਜਾਬ ਦੇ ਬਸ਼ਿੰਦੇ ਨੂੰ ਹੀ ਪਹਿਲਾਂ ਜੌਬ ਦਿੱਤੀ ਜਾਵੇਗੀ। ਉਹ ਇਹਦੇ ਵਾਸਤੇ ਇੱਕ ਬਹੁਤ ਇੰਪੋਰਟੈਂਟ ਬਿੱਲ ਜਿਹੜਾ ਕਿ ਕੁਲਤਾਰ ਸਿੰਘ ਸੰਧਵਾਂ ਦੇ ਟੇਬਲ ਦੇ ਉੱਤੇ ਪਿਆ ਜਨਵਰੀ ਦੋ ਹਜ਼ਾਰ ਤੇਈ ਦਾ, ਮੈਂ ਔਰ ਲੀਡਰ ਆਫ ਆਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ ਅਸੀਂ ਉਹਨਾਂ ਦੇ ਦਫ਼ਤਰ ਵਿੱਚ ਗਏ ਪਿਛਲੇ ਸਾਲ ਦੇ ਬਜਟ ਇਜਲਾਸ ਤੋਂ ਪਹਿਲਾਂ ਕਿ ਤੁਸੀਂ ਕਿਰਪਾ ਕਰਕੇ ਇੱਕ ਬਿੱਲ ਲੈ ਕੇ ਆਓ ਕਿ ਕੋਈ ਵੀ ਗੈਰ ਪੰਜਾਬੀ ਪੰਜਾਬ ਦੇ ਵਿੱਚ ਅਗਰ ਆਵੇ, ਸਮੇਤ ਉਹਦੀ ਨੌਕਰੀ ਦੀ ਗੱਲ ਕਰਨ ਲੱਗਿਆ, ਕਿ ਉਹ ਹਿਮਾਚਲ ਦੀ ਤਰਜ਼ ਦੇ ਉੱਤੇ ਕਾਨੂੰਨ ਬਣਾਇਆ ਜਾਵੇ, ਰਾਜਸਥਾਨ ਦੀ ਤਰਜ਼ ਤੇ, ਗੁਜਰਾਤ ਦੀ ਤਰਜ਼ ਤੇ, ਤੇ ਹੁਣ ਉੱਤਰਾਖੰਡ ਦੀ ਤਰਜ਼ ਤੇ, ਕਿ ਕੋਈ ਵੀ ਗੈਰ ਪੰਜਾਬੀ ਪੰਜਾਬ ਦੇ ਵਿੱਚ ਸਿੱਧਾ ਆਣ ਕੇ ਜ਼ਮੀਨ ਦਾ ਮਾਲਕ ਨਾ ਬਣ ਸਕੇ, ਕੋਈ ਸਰਕਾਰੀ ਨੌਕਰੀ ਨਾ ਲੈ ਸਕੇ। ਅਗਰ ਇਹ ਕਾਨੂੰਨ ਬਣਿਆ ਹੁੰਦਾ ਪੰਜਾਬ ਦੇ ਵਿੱਚ ਤੇ ਨਾ ਤਾਂ ਸਾਡੀ ਆਬਾਦੀ ਦਾ ਸੰਤੁਲਨ ਖਰਾਬ ਹੋਣਾ ਸੀਗਾ, ਕਿਉਂਕਿ ਬਹੁਤ ਵੱਡੇ ਪੱਧਰ ਦੇ ਉੱਤੇ ਮਾਈਗ੍ਰੇਸ਼ਨ ਹੋ ਰਹੀ ਆ from Punjab into all parts of the world, particularly Canada, ਲੱਖਾਂ ਦੀ ਤਾਦਾਦ ਵਿੱਚ। ਔਰ ਲੱਖਾਂ ਦੀ ਤਾਦਾਦ ਜਦੋਂ ਨੌਜਵਾਨ ਜਾਂਦੇ ਨੇ, ਇੱਕ ਇੱਕ ਨੌਜਵਾਨ ਨਾਲ ਵੀਹ ਵੀਹ ਪੱਚੀ ਪੱਚੀ ਲੱਖ ਰੁਪਇਆ ਪੜ੍ਹਾਈ ਦੇ ਆਧਾਰ ਦੇ ਉੱਤੇ ਜਾਂ ਉੱਥੇ ਸੈਟਲ ਹੋਣ ਵਾਸਤੇ ਲੈ ਕੇ ਜਾਂਦਾ। ਲੇਕਿਨ ਇਹਨਾਂ ਨੇ ਉਹ ਕਾਨੂੰਨ ਨਹੀਂ ਬਣਾਇਆ, ਜਿਹਦਾ ਖਮਿਆਜ਼ਾ ਅੱਜ ਜੂਨੀਅਰ ਇੰਜੀਨੀਅਰਸ ਦੇ ਇਮਤਿਹਾਨਾਂ ਵਿੱਚ ਇੱਕ ਵਾਰ ਫਿਰ ਸਾਡੇ ਨੌਜਵਾਨਾਂ ਨੂੰ ਭੁਗਤਣਾ ਪਿਆ। ਔਰ ਇੱਕ ਇੱਕ ਸੌ ਇਕਾਹਠ ਵਿੱਚੋਂ ਦੱਸਿਆ ਗਿਆ ਕਿ ਟੌਪਰਸ ਜਿਹੜੇ ਨੇ ਉਹ ਸਾਰੇ ਹਰਿਆਣੇ ਅਤੇ ਗੈਰ ਪੰਜਾਬੀ ਨੌਜਵਾਨ ਮੋਹਰੇ ਆਣ ਕੇ ਪੰਜਾਬ ਦੀਆਂ ਨੌਕਰੀਆਂ, ਸਾਡੇ ਨੌਜਵਾਨਾਂ ਦੇ ਅਧਿਕਾਰਾਂ ਦੇ ਉੱਤੇ ਇੱਕ ਕਹਿ ਸਕਦੇ ਕਿ ਇੱਕ ਡਾਕਾ ਮਾਰ ਕੇ ਇੱਥੋਂ ਦੀਆਂ ਨੌਕਰੀਆਂ ਉਹ ਲੈ ਗਏ ਨੇ।
ਹੁਣ ਇਸ ਗੱਲ ਦੀ ਜਿਹੜੀ ਇਹ ਅ, ਮੇਰੇ ਕੋਲ ਡਾਟਾ ਭੇਜਿਆ ਜਾਂ ਮੇਰੇ ਕੋਲ ਫਰੈਂਟਿਕ ਕਾਲਸ ਆਈਆਂ ਜਾਂ ਮੈਨੂੰ ਉਹਨਾਂ ਨੇ ਇੱਕ ਅਪਰੋਚ ਕੀਤਾ, ਇਹਦੀ ਇਹਦਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਤਾਈਓ ਹੋ ਸਕਦਾ ਅਗਰ ਇਸ ਇਮਤਿਹਾਨ ਦੇ ਪੇਪਰ ਲੀਕ ਦੇ ਐਲੀਗੇਸ਼ਨ ਜਿਹੜੇ ਲੱਗ ਰਹੇ ਨੇ, ਉਹਦੀ ਇੱਕ ਵਿਜੀਲੈਂਸ ਇਨਕੁਆਇਰੀ ਕਰਵਾਈ ਜਾਵੇ, ਜੋ ਕਿ ਚੀਫ ਮਿਨਿਸਟਰ ਇਮੀਡੀਏਟਲੀ ਆਰਡਰ ਕਰ ਸਕਦਾ। ਜਿੱਦਾਂ ਪਹਿਲਾਂ ਕਿਸੇ ਵੇਲੇ ਨਾਇਬ ਤਹਿਸੀਲਦਾਰਾਂ ਦੀ ਭਰਤੀ ਬਾਰੇ ਹੋਇਆ ਸੀਗਾ ਕਿ ਥੋੜੇ ਜਿਹੇ ਇੱਕੋ ਹੀ ਇਲਾਕੇ ਦੇ ਜਿਹੜੇ ਪਹਿਲਾਂ ਪਟਵਾਰੀਆਂ ਦੇ ਇਮਤਿਹਾਨਾਂ 'ਚ ਫੇਲ ਹੋਏ ਸੀਗੇ, ਉਹ ਨਾਇਬ ਤਹਿਸੀਲਦਾਰ ਦੀ ਸਿਲੈਕਸ਼ਨ ਵਿੱਚ ਟੌਪਰ ਆ ਗਏ। ਜਿਹੜਾ ਬੰਦਾ ਪਟਵਾਰੀ ਦੇ ਇਮਤਿਹਾਨ ਨਹੀਂ ਪਾਸ ਕਰ ਸਕਿਆ, ਉਹ ਨਾਇਬ ਤਹਿਸੀਲਦਾਰ ਦਾ ਕਿੱਦਾਂ ਪਾਸ ਕਰ ਸਕਦਾ? ਉਹਦੇ 'ਚ ਘਪਲਾ ਨਿਕਲਿਆ। ਗਵਰਨਮੈਂਟ ਨੇ ultimately Punjab public service commission ਨੇ ਉਹ ਸਾਰਾ ਇਮਤਿਹਾਨ ਸਕ੍ਰੈਪ ਕੀਤਾ, ਨਵੇਂ ਸਿਰੇ ਤੋਂ ਇਮਤਿਹਾਨ। ਬਿਲਕੁਲ ਉਸੇ ਤਰ੍ਹਾਂ ਨਾਲ ਇਹ ਜੂਨੀਅਰ ਇੰਜੀਨੀਅਰਸ ਦੀ ਭਰਤੀ ਵਿੱਚ ਘਪਲਾ ਨਜ਼ਰ ਆ ਰਿਹਾ। ਇਸ ਘਪਲੇ ਨੂੰ ਤਾਈਓ ਦੂਰ ਕੀਤਾ ਜਾ ਸਕਦਾ ਜੇ ਚੀਫ ਮਿਨਿਸਟਰ ਪਰਸਨਲੀ ਇੰਟਰਵੀਨ ਕਰਕੇ ਇਮੀਡੀਏਟਲੀ ਵਿਜੀਲੈਂਸ ਇਨਕੁਆਇਰੀ ਕਰਵਾਵੇ ਕਿ ਇਹ ਪੇਪਰ ਲੀਕ ਤਾਂ ਨਹੀਂ ਹੋਇਆ। ਅਗਰ ਲੀਕ ਹੋਇਆ ਵਾ ਤੇ ਫਿਰ ਦੋਸ਼ੀਆਂ ਨੂੰ ਸਜ਼ਾ ਮਿਲੇ ਔਰ ਇਹ ਪੇਪਰ ਦੁਬਾਰਾ ਮੁੜ ਸਿਰੇ ਤੋਂ ਕਰਾ ਕੇ ਤੇ ਇਮਤਿਹਾਨ ਜਿਹੜਾ ਵਾ ਉਹ ਕੰਪਲੀਟ ਟਰਾਂਸਪੇਰੈਂਸੀ ਤੇ ਅਕਾਊਂਟੇਬਿਲਿਟੀ ਤੇ ਫੇਅਰਨੈਸ, ਇਨਸਾਫ ਪਸੰਦੀ ਨਾਲ ਇਹ ਪੇਪਰ ਕਰਾਇਆ ਜਾ ਜਾ ਸਕੇ, ਕਿਉਂਕਿ ਸਾਡੇ ਬੱਚੇ ਕਹਿ ਰਹੇ ਸੀਗੇ ਕਿ ਇਹ ਪੇਪਰ ਦੇ ਸਵਾਲ ਬਹੁਤ ਟਫ ਸੀਗੇ, ਤਾਂ ਅਸੀਂ ਤਾਂ ਬ- ਬੜੀ ਮੁਸ਼ਕਲ ਨਾਲ ਜਿੰਨੇ ਵੀ ਨੰਬਰ ਸੈੱਟ ਕੀਤੇ ਸੀ, ਉਹਦੇ ਪਾਸ ਮਾਰਕਸ ਦੇ ਨੇੜੇ ਤੇੜੇ ਪਹੁੰਚ ਸਕਦੇ ਸੀ, ਲੇਕਿਨ ਜਿਹੜੇ ਟੌਪਰਸ ਆਏ ਨੇ ਹਰਿਆਣੇ ਦੇ, ਕੋਈ ਪਚਾਸੀ ਪਰਸੈਂਟ ਲੈ ਰਿਹਾ, ਕੋਈ ਅੱਸੀ ਪਰਸੈਂਟ ਲੈ ਰਿਹਾ। ਸੋ ਇਹਦੀ ਜਾਂਚ ਤਾਂ ਭਗਵੰਤ ਸਿੰਘ ਮਾਨ, ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਬੱਚੇ ਵਿਦੇਸ਼ਾਂ ਵਿੱਚ ਅ, ਪੰਜਾਬ ਛੱਡ ਕੇ ਨਿਰਾਸ਼ ਹੋ ਕੇ ਨਾ ਜਾਣ, ਤਾਂ ਇਹਦੀ ਜਾਂਚ ਕਰਵਾ ਕੇ ਅ, ਬਣਦੀ ਸਜ਼ਾ ਵੀ ਦਿਓ, ਪੇਪਰ ਵੀ ਸਕ੍ਰੈਪ ਕਰੋ ਤੇ ਨੌਜਵਾਨਾਂ ਨੂੰ, ਸਾਡੇ ਪੰਜਾਬੀਆਂ ਨੂੰ ਪਹਿਲਾਂ ਤਰਜੀਹ ਦਿਓ। ਲਾਅ ਬਣਾ ਦਿਓ ਹਿਮਾਚਲ ਦੀ ਤਰਜ਼ ਤੇ, ਉੱਤਰਾਖੰਡ ਨੇ ਹੁਣੇ ਬਣਾਤਾ, ਪ੍ਰਾਈਮ ਮਿਨਿਸਟਰ ਦੀ ਸਟੇਟ ਗੁਜਰਾਤ ਨੇ ਬਣਾਤਾ, ਰਾਜਸਥਾਨ 'ਚ ਬਣਿਆ। ਉਹਦੇ ਨਾਲ ਦੋ ਗੱਲਾਂ ਹੋਣਗੀਆਂ। ਇੱਕ ਤਾਂ ਸਾਡੀਆਂ ਨੌਕਰੀਆਂ ਬਾਹਰੋਂ ਨਹੀਂ ਕੋਈ ਆਣ ਕੇ ਲੈ ਕੇ ਜਾ ਸਕੇਗਾ, ਇੱਕ ਪੰਜਾਬ ਦੇ ਵਿੱਚ ਗੈਰ ਪੰਜਾਬੀ ਆਣ ਕੇ ਸੈਟਲ ਹੋ ਕੇ ਸਾਡੇ ਅਧਿਕਾਰਾਂ ਦੇ ਉੱਤੇ, ਸਾਡਾ ਆਬਾਦੀ ਦਾ ਸੰਤੁਲਨ ਜਿਹੜਾ ਡੈਮੋਗ੍ਰਾਫਿਕ ਸਿਚੁਏਸ਼ਨ ਹੈ ਪੰਜਾਬ ਦੀ, ਉਹ ਤਬਦੀਲ ਨਹੀਂ ਹੋਵੇਗੀ। ਵਰਨਾ ਆਉਣ ਵਾਲੇ ਦਸ ਪੰਦਰਾਂ ਸਾਲ ਦੇ ਵਿੱਚ ਤੁਸੀਂ ਹਾਰਡਲੀ ਦੇਖੋਗੇ ਪੰਜਾਬ ਦੇ ਵਿੱਚ ਪੱਗਾਂ ਤੇ ਹਾਰਡਲੀ ਦੇਖੋਗੇ ਪੰਜਾਬ ਦੇ ਵਿੱਚ ਪੰਜਾਬੀ ਭਾਸ਼ਾ 'ਚ ਗੱਲ ਕਰਨ ਵਾਲੇ ਵਿਅਕਤੀ। ਔਰ ਕੁਝ ਲੋਕ ਇਹ ਕਹਿੰਦੇ ਜੀ ਕਿ ਕੈਨੇਡਾ 'ਚ ਵੀ ਆਪਣੇ ਬੰਦੇ ਜਾਂਦੇ ਜੀ, ਉਹ ਵੀ ਕਾਨੂੰਨ। ਅੰਡਰਸਟੈਂਡ, ਪੰਜਾਬ ਦੀ ਓਰੀਜਨਲ ਪੋਪੂਲੇਸ਼ਨ ਸ਼ਿਫਟ ਹੋ ਰਹੀ ਆ, ਧੜਾ ਧੜ ਜਾ ਰਹੀ ਹੈ, ਉਹਦੀ ਜਗ੍ਹਾ ਤੇ ਬਾਹਰੋਂ ਆ ਰਹੇ ਨੇ। ਕੈਨੇਡਾ ਦੀ ਓਰੀਜਨਲ ਪੋਪੂਲੇਸ਼ਨ ਉੱਥੇ ਹੀ ਬੈਠੀ ਆ। ਉਹਨਾਂ ਦਾ ਲੈਂਡ ਮਾਸ ਵੱਡਾ ਹੋਣ ਕਰਕੇ ਦੇਸ਼, ਉਹਨਾਂ ਨੂੰ ਵਰਕਫੋਰਸ ਦੀ, ਲੇਬਰ ਦੀ ਤੇ ਸਕਿਲਡ ਲੇਬਰ ਦੀ ਤੇ ਹਿਊਮਨ ਰਿਸੋਰਸ ਦੀ ਲੋੜ ਹੈ, ਤਾਂ ਕਰਕੇ ਸਾਡੇ ਬੱਚੇ ਉੱਥੇ ਜਾ ਰਹੇ ਨੇ। ਕੈਨੇਡਾ ਦੀ ਮਾਈਗ੍ਰੇਸ਼ਨ ਵਿਦੇਸ਼ਾਂ ਵਿੱਚ ਅੱਗੇ ਕਿਤੇ ਨਹੀਂ ਹੋ ਰਹੀ, ਉਹਨਾਂ ਨੂੰ ਕੋਈ ਫਰਕ ਨਹੀਂ ਪੈ ਰਿਹਾ। ਇਸ ਕਰਕੇ ਮੇਰੀ ਅਪੀਲ ਆ ਪੰਜਾਬ ਸਰਕਾਰ ਨੂੰ ਕਿ ਇਸ ਦੀ ਜੂਨੀਅਰ ਇੰਜੀਨੀਅਰਸ ਦੀ ਪੰਜਾਬ ਸਰਵਿਸ ਸਿਲੈਕਸ਼ਨ ਬੋਰਡ ਦੇ ਪੇਪਰ ਦੀ ਤੁਰੰਤ ਜਾਂਚ ਕਰਵਾਓ। ਅਗਰ ਗਲਤ ਪਾਇਆ ਗਿਆ ਤੇ ਉਸ ਦੀ ਰਿਸਪੌਂਸਿਬਿਲਿਟੀ ਫਿਕਸ ਕਰਕੇ ਇਹ ਪੇਪਰ ਸਕ੍ਰੈਪ ਕਰਕੇ ਤੇ ਨਵੇਂ ਸਿਰੇ ਤੋਂ ਨੌਜਵਾਨਾਂ ਨੂੰ ਸਹੀ ਪੇਪਰ ਤੇ ਸਹੀ ਕੈਂਡੀਡੇਟਸ ਨੂੰ ਅੱਗੇ ਆਉਣ ਦਾ, ਮੈਰੀਟੋਰੀਅਸ ਕੈਂਡੀਡੇਟਸ ਨੂੰ ਆਉਣ ਦਾ ਮੌਕਾ ਦਿੱਤਾ ਜਾਵੇ। ਅਗਰ ਤੁਹਾਨੂੰ ਗੱਲਾਂ ਮੇਰੀਆਂ ਠੀਕ ਲੱਗੀਆਂ ਤਾਂ ਅ, ਸਾਰੇ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਸਰਕਾਰ ਤੱਕ ਸਾਡੀ ਆਵਾਜ਼ ਇਹਨਾਂ ਨੌਜਵਾਨਾਂ ਦੀ ਪਹੁੰਚ ਸਕੇ। ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।